ਸੰਜੀਵ ਅਰੋੜਾ ਦੀ ਜਿੱਤ ਤੇ ਲੱਡੂ ਵੰਡੇ ਅਤੇ ਸ਼ਹਿਰ 'ਚ। ਫਿਲੌਰ, ਤੇਈ ਜੂਨ। ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਵੱਲੋਂ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਜਿੱਤਣ ਦੀ ਖੁਸ਼ੀ ਵਿੱਚ ਅੱਜ ਇੱਥੇ ਆਪ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਉਨ੍ਹਾਂ ਦੇ ਸਾਥੀਆਂ ਨੇ ਲੱਡੂ ਵੰਡੇ ਅਤੇ ਭੰਗੜੇ ਪਾਏ। ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਅਗਵਾਈ ਵਿੱਚ ਆਪ ਦੇ ਆਗੂਆਂ ਅਤੇ ਵਰਕਰਾਂ ਨੇ ਜਿੱਤ ਦੀ ਖੁਸ਼ੀ ਵਿੱਚ ਸ਼ਹਿਰ ਫਿਲੌਰ 'ਚ ਢੋਲ ਦੀ ਥਾਪ ਤੇ ਭੰਗੜੇ ਪਾਉਂਦੇ ਹੋਏ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀਆਂ ਪੰਜਾਬ ਪ੍ਰਤੀ ਉਸਾਰੂ ਨੀਤੀਆਂ ਸਦਕਾ ਸੰਭਵ ਹੋ ਸਕੀ ਹੈ। ਉਨ੍ਹਾਂ ਕਿਹਾ ਕਿ ਆਪ ਦੇ ਉਮੀਦਵਾਰ ਸੰਜੀਵ ਅਰੋੜਾ ਆਪਣੇ ਵਿਰੋਧੀ ਤੋਂ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਨਾਲ ਅੱਗੇ ਰਹੇ। ਉਨ੍ਹਾਂ ਲੁਧਿਆਣਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਉਨ੍ਹਾਂ ਦੇ ਨਾਲ ਸੁਖਦੀਪ ਸਿੰਘ ਅਪਰਾ, ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ, ਸੰਜੀਵ ਕੁਮਾਰ ਹੀਰ, ਸੁਦੇਸ਼ ਕੁਮਾਰ ਬਿੱਲਾ, ਪੰਕਜ ਸ਼ਰਮਾ, ਪਰਮਜੀਤ ਭਾਰਤੀ ਸਾਬਕਾ ਕੌਂਸਲ ਫਿਲੌਰ, ਜਗਤ ਰਾਮ ਪੱਟੀ, ਗੁਰਵਿੰਦਰ ਸਿੰਘ ਨੋਰਾ, ਜਸਵਿੰਦਰ ਕੁਮਾਰ ਪੱਟੀ, ਨਰਿੰਦਰ ਸਿੰਘ, ਵਿਜੈ ਕੁਮਾਰ ਬਲਾਕ ਪ੍ਰਧਾਨ, ਸੰਤੋਖ ਸਿੰਘ ਗਿੱਲ ਦਫ਼ਤਰ ਇੰਚਾਰਜ, ਦੀਪਾ ਬਕਾਪੁਰ ਪੀ ਆਦਿ ਵੱਡੀ ਗਿਣਤੀ ਵਿੱਚ। ਕੈਨੇਡੀਅਨ ਰਾਜਕੁਮਾਰ ਨੰਗਲ ਦੇ ਨਾਲ ਪਵਨ ਪਨੋੜ।
ਅੱਜ ਬੜੀ ਖੁਸ਼ੀ ਦਾ ਪਲ ਆ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਵਰਕਰਾਂ ਦੇ ਵਿੱਚ, ਸਮੁੱਚੇ ਹਲਕੇ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਆ। ਇਹਨਾਂ ਵਰਕਰਾਂ ਨੇ, ਇਹਨਾਂ ਵਲੰਟੀਅਰ ਨੇ, ਇਹਨਾਂ ਲੀਡਰਾਂ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਨੇ, ਇਹਨਾਂ ਨੇ ਪਿਛਲੇ ਦੋ ਕੁ ਮਹੀਨੇ ਤੋਂ ਲਗਾਤਾਰ ਉੱਥੇ ਜਲੰਧਰ ਪੱਛਮੀ, ਸੌਰੀ, ਲੁਧਿਆਣਾ ਪੱਛਮੀ ਦੇ ਵਿੱਚ ਮਾਨਯੋਗ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਸੀ ਉਹ ਕਰਦੇ ਰਹੇ ਹੈਗੇ ਆ। ਇਹਨਾਂ ਦੀ ਮਿਹਨਤ ਬਹੁਤ ਹੀ ਵੱਡਾ ਰੰਗ ਲਿਆਈ ਆ ਔਰ ਖਾਸ ਤੌਰ ਤੇ ਸਮੁੱਚੇ ਪੰਜਾਬ ਦੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਸਨ, ਆਗੂ ਸਾਹਿਬਾਨ ਸਨ, ਵਲੰਟੀਅਰ ਸਨ, ਸਾਰਿਆਂ ਨੇ ਬਹੁਤ ਹੀ ਵੱਡੀ ਮਿਹਨਤ ਕੀਤੀ ਆ, ਜਿਸ ਕਰਕੇ ਭਾਰੀ ਲੀਡ ਦੇ ਨਾਲ ਸੰਜੀਵ ਅਰੋੜਾ ਜੀ ਜਿੱਤੇ ਆ। ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਔਰ ਸਾਡੇ ਰਾਸ਼ਟਰੀ ਕਨਵੀਨਰ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਸੀ ਇਹ ਚੋਣ ਜਿਹੜੀ ਸੀਗੀ ਉਹ ਉਹਦੀ ਪ੍ਰਕਿਰਿਆ ਚੱਲ ਰਹੀ ਸੀ ਔਰ ਸਾਰਿਆਂ ਨੇ ਬਹੁਤ ਹੀ ਵੱਡਾ ਯੋਗਦਾਨ ਪਾਇਆ। ਮੈਂ ਹਲਕਾ ਵਿਧਾਨ ਸਭਾ ਫਿਲੌਰ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਸਾਰੇ ਹੀ ਹਲਕਾ ਵਿਧਾਨ ਸਭਾ ਫਿਲੌਰ ਦੇ ਵਲੰਟੀਅਰ ਲੀਡਰਾਂ ਦਾ ਔਰ ਸਾਰੇ ਹੀ ਸ਼ਖਸੀਅਤਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਸ ਕਰਦਾ ਕਿ ਜਿਸ ਤਰ੍ਹਾਂ ਆਪਾਂ ਲੁਧਿਆਣਾ ਪੱਛਮੀ ਸੰਜੀਵ ਅਰੋੜਾ ਨੂੰ ਜਿਤਾਇਆ, ਜਿਸ ਤਰ੍ਹਾਂ ਆਪਾਂ ਉਹ ਫਤਿਹ ਕੀਤਾ ਆ, ਇਸੇ ਤਰ੍ਹਾਂ ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਹੋਰ ਬੁਲੰਦ ਹੁੰਦਾ ਰਹੇਗਾ। ਔਰ ਨਾਲ ਦੀ ਨਾਲ ਅੱਜ ਹੋਰ ਬਹੁਤ ਵੱਡਾ ਜਿਹੜਾ ਹੈਗਾ ਬਲ ਮਿਲਿਆ ਕਿ ਗੁਜਰਾਤ ਦੇ ਵਿੱਚ ਵੀ ਜਿਹੜੇ ਆ ਸਾਨੂੰ ਜਿਹੜਾ ਹੈਗਾ ਇੱਕ ਸੀਟ ਜਿਹੜੀ ਹੈ ਉੱਥੋਂ ਵੀ ਹਾਸਲ ਹੋਈ ਆ। ਉੱਥੇ ਵੀ ਪਾਰਟੀ ਵਰਕਰਾਂ ਦਾ ਜਿਹੜਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਹੀ ਤਰ੍ਹਾਂ ਸਾਡੇ ਬਹੁਤ ਬਲਾਕ ਪ੍ਰਧਾਨ, ਸਾਡੇ ਲੀਡਰ ਸਾਹਿਬਾਨ ਜੀ ਵਿਜੇ ਲੱਲੀਆਂ ਜੀ ਆ ਬੈਠੇ ਨੇ, ਸਾਡੇ ਕੁਲਵੀਰ ਜੀ ਬੈਠੇ ਆ, ਨਰਿੰਦਰ ਸਮਰਾਲੀ ਤੋਂ ਬੈਠੇ ਆ, ਸਾਰੀਆਂ ਹੀ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਬੈਠੀਆਂ ਆ। ਔਰ ਅਸੀਂ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਫਿਲੌਰ ਸ਼ਹਿਰ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਜਾ ਕੇ ਤੁਹਾਡੇ ਸਾਹਮਣੇ ਜਿਹੜੇ ਗਿਆ ਆ ਲੱਡੂ ਵੰਡੇ ਆ ਔਰ ਮੂੰਹ ਮਿੱਠਾ ਕਰਵਾਇਆ, ਤਾਂ ਕਿ ਲੋਕਾਂ ਦਾ ਸਤਿਕਾਰ ਜਿਹੜਾ ਹੈਗਾ ਉਹ ਅਸੀਂ ਸਵੀਕਾਰ ਕੀਤਾ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਦੇ ਵਿੱਚ ਹਲਕਾ ਵਿਧਾਨ ਸਭਾ ਫਿਲੌਰ ਦੇ ਲੀਡਰ, ਆਗੂ, ਵਲੰਟੀਅਰ ਸਾਰੇ ਜਿਹੜਾ ਹੈਗਾ ਭਰਵਾਂ ਸਹਿਯੋਗ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਜੀ।